ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਸੰਕਾਰਯੋਗ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਬਨਮੋਹਨ ਸਿੰਘ ਜੀ ਹੋਰਾਂ ਦਾ ਅੱਜ ਅੰਮ੍ਰਿਤਸਰ ਦਾਸ ਦਿੱਲੀ ਵਿਖੇ ਕੀਤੇ ਜਾਣੀ ਹੈ ਸਰਦਾਰ ਬਨਮੋਹਨ ਸਿੰਘ ਜੀ ਐਸਐਸ ਸਖਸ਼ੀਤ ਹੋਏ ਨੇ ਕੀਤਾ ਨੇ ਆਪਣੇ ਕਾਲਜ ਦਾ ਇੱਕ ਵੇੜੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੱਤਕਰਵਜੋ ਵੀ ਬਹੁਤ ਵੱਡੀ ਸਿਹਮਨਵਾਈ ਔਰ ਉਹਨਾਂ ਦੇਸ਼ ਦੀ ਆਰਥਿਕਤਾ ਨੂੰ ਵੀ ਨਿਗਾਹ ਤੇ ਲੈ ਕੇ ਆਂਦਾ ਕਿ ਜਦੋਂ ਦੇਸ਼ ਦੀ ਆਰਥਿਕਤਾ ਬਹੁਤ ਡਾਮਡੋਰ ਹੋਏ ਤਾਂ ਐਸੇ ਕਮਹਾਨ ਅਰਥਸ਼ਾਸਤਰੀ ਡਾਕਟਰ ਨਮੋਦ ਸਿੰਘ ਜੀ ਹੋਰਾ ਨੇ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਤਰੱਕੀ ਦੀਆਂ ਰੇਖਾਂ ਦੇ ਉੱਤੇ ਲਿਆਂਦਾ ਔਰ ਲਗਾਤਾਰ ਦੇਸ਼ੀ ਤਰੱਕੀ ਜਿਹੜੀ ਸੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਤੇ ਕਰੀਬਨ 92 ਸਾਲ ਦੀ ਉਮਰ ਦੇ ਵਿੱਚ ਡਾਕਟਰ ਬਰਬੂਹ ਸਿੰਘ ਜੀ ਅਕਾਲ ਪੁਰਖ ਦੇ ਚਰਨਾਕ ਤੁਜਾਬ ਰਾਜੇ ਜੋ 2004 ਤੋਂ ਲੈ ਕੇ 2014 ਤੱਕ ਵਿਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਉਹਨਾਂ ਦੇ ਕਾਰਜਕਾਲ ਦੌਰਾਨ ਕੀਤੇ ਹੋਏ ਕਾਰਜਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ ਔਰ ਜਿਨ੍ਹਾਂ ਨੇ ਦਸਤਾਰ ਤਾਂ ਮਾਣ ਦਸਤਾਰ ਦੀ ਪਹਿਚਾਣ ਵੀ ਸਮੁੱਚੇ ਸੰਸਾਰ ਦੇ ਵਿੱਚ ਕਰਾਈ ਗੁਰੂ ਚਰਨਾਬਿਚਰ ਦਾਸ ਸਹਿਬ ਦੇ ਸਤਿਗੁਰੂ ਜੀ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਪਰਿਵਾਰ ਨੂੰ ਸਕੇ ਸੰਬੰਧੀਆਂ ਨੂੰ ਪਾਣਾ ਮਿੱਠਾ ਕਰਕੇ ਮੰਨਣ ਦਾ ਬਰ ਬਖਸ਼ਿਸ਼ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਸਤਿਕਾਰਯੋਗ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਹੋਰਾਂ ਦਾ ਅੱਜ ਅੰਮ੍ਰਿਤਦਾਸ ਦਿੱਲੀ ਵਿਖੇ ਕੀਤੀ ਜਾਣੀ ਹੈ ਸਰਦਾਰ ਮਰਮੋਹ ਸਿੰਘ ਜੀ ਐਸਸੀ ਇੱਕ ਸਖਸ਼ੀਤ ਹੋਏ ਨੇ ਜਿਨ੍ਹਾਂ ਨੇ ਆਪਣੇ ਕਾਲਜ ਦਾ ਫਰੇਡ ਅਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰ ਵਜੋਂ ਬਹੁਤ ਵੱਡੀ ਸੇਵਾ ਨਿਭਾਈ ਔਰ ਉਹਨਾਂ ਦੇ ਦੇਸ਼ ਦੀ ਆਰਥਿਕਤਾ ਨੂੰ ਵੀ ਨਿਗਾ ਤੇ ਲੈ ਕੇ ਆਉਂਦਾ ਜਦੋਂ ਦੇਸ਼ ਦੀ ਆਰਥਿਕਤਾ ਬਹੁਤ ਡਾਵਾ ਡੋਰ ਹੋਏ ਤਾਂ ਐਸੇ ਇੱਕ ਮਹਾਨ ਅਰਥ ਸ਼ਾਸਤਰੀ ਡਾਕਟਰ ਮਰਮੋਹ ਸਿੰਘ ਜੀ ਹੋਰਾ ਨੇ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਤਰੱਕੀ ਦੀਆਂ ਰੇਖਾਂ ਦੇ ਉੱਤੇ ਲੈ ਆਂਦਾ ਔਰ ਲਗਾਤਾਰ ਦੇਸ਼ ਦੀ ਤਰੱਕੀ ਜਿਹੜੀ ਸੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਤੇ तकरीबन 92 ਸਾਲ ਦੀ ਉਮਰ ਦੇ ਵਿੱਚ ਡਾਕਟਰ ਬਨਮੋਹ ਸਿੰਘ ਜੀ ਅਕਾਲ ਪੁਰਖ ਦੇ ਚਰਨਾਬਚ ਜਾਬ ਰਾਜੇ ਜੋ 2004 ਤੋਂ ਲੈ ਕੇ 2014 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਉਹਨਾਂ ਦੇ ਕਾਰਜਕਾਲ ਦੌਰਾਨ ਕੀਤੇ ਹੋਏ ਕਾਰਜਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ ਔਰ ਜਿਨ੍ਹਾਂ ਨੇ ਦਸਤਾਰ ਦਾ ਮਾਣ ਦਸਤਾਰ ਦੀ ਪਹਿਚਾਣ ਵੀ ਸਮੁੱਚੇ ਸੰਸਾਰ ਦੇ ਵਿੱਚ ਕਰਾਈ ਗੁਰੂ ਚਰਣਾ ਵਿੱਚ ਅਰਦਾਸ ਹੈ ਕਿ ਸਤਿਗੁਰੂ ਜੀ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਪਰਿਵਾਰ ਨੂੰ ਸਕੇ ਸੰਬੰਧੀਆਂ ਨੂੰ ਪਾਉਣਾ ਮਿੱਠਾ ਕਰਕੇ ਮੰਨਣ ਦਾ ਬਰ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਸਨਕਾਰਯੋਗ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਬਨਮੋਹਨ ਸਿੰਘ ਜੀ ਹੋਰਾਂ ਦਾ ਅੱਜ ਅੰਮ੍ਰਿਤਸਰ ਦਾਸ ਦਿੱਲੀ ਵਿਖੇ ਕੀਤੇ ਜਾਣੀ ਹੈ ਸਰਦਾਰ ਬਨਮੋਹਨ ਸਿੰਘ ਜੀ ਐਸਐਸ ਸਖਸ਼ੀਤ ਹੋਏ ਨੇ ਜਿਨ੍ਹਾਂ ਨੇ ਆਪਣੇ ਕਾਲਜ ਦਾ ਇੱਕ ਫੇੜੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮਰਕਰ ਵੱਜੋਂ ਵੀ ਬਹੁਤ ਵੱਡੀ ਸੇਵਾ ਨਿਭਾਈ ਔਰ ਉਹਨਾਂ ਦੇ ਦੇਸ਼ ਦੀ ਆਰਥਿਕਤਾ ਨੂੰ ਵੀ ਨਿਗਾਹ ਤੇ ਲੈ ਕੇ ਆਉਂਦਾ ਜਦੋਂ ਦੇਸ਼ ਦੀ ਆਰਥਿਕਤਾ ਬਹੁਤ ਡਾਵਾ ਡੋਰ ਹੋਏ ਤਾਂ ਐਸੇ ਇੱਕ ਮਹਾਨ ਅਰਥ ਸ਼ਾਸਤਰੀ ਡਾਕਟਰ ਰਮਨ ਸਿੰਘ ਜੀ ਹੋਰਾ ਨੇ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਤਰੱਕੀ ਦੀਆਂ ਰੇਖਾਂ ਦੇ ਉੱਤੇ ਲਿਆਂਦਾ ਔਰ ਲਗਾਤਾਰ ਦੇਸ਼ ਦੀ ਤਰੱਕੀ ਜਿਹੜੀ ਸੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਤੇ ਕਰੀਬਨ 92 ਸਾਲ ਦੀ ਉਮਰ ਦੇ ਵਿੱਚ ਡਾਕਟਰ ਰਮਨ ਸਿੰਘ ਜੀ ਅਕਾਲ ਪੁਰਖ ਦੇ ਚਰਨਾਕ ਤੇ ਜਾ ਬਿਰਾਜੇ ਜੋ 2004 ਤੋਂ ਲੈ ਕੇ 2014 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਉਹਨਾਂ ਦੇ ਕਾਰਜਕਾਲ ਦੌਰਾਨ ਕੀਤੇ ਹੋਏ ਕਾਰਜਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ ਔਰ ਜਿਨ੍ਹਾਂ ਨੇ ਦਸਤਾਰ ਤਾਂ ਮਾਣ ਦਸਤਾਰ ਦੀ ਪਹਿਚਾਣ ਵੀ ਸਮੁੱਚੇ ਸੰਸਾਰ ਦੇ ਵਿੱਚ ਕਰਾਈ ਗੁਰੂ ਚਰਨਾਂ ਵਿੱਚ ਅਰਦਾਸ ਹੈ ਕਿ ਸਤਿਗੁਰੂ ਜੀ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਪਰਿਵਾਰ ਨੂੰ ਸੱਚੇ ਸੰਬੰਧੀਆਂ ਨੂੰ ਪਾਣਾ ਮਿੱਠਾ ਕਰਕੇ ਮੰਨਣ ਦਾ ਬਰ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਦੀ ਫਤਿਹ